हमर वीडियो काहे बना रहे हैं आप?
आप पैसे दे रहे हैं ना हमको, मैं पकड़ूंगी।
कोई दिक्कत नहीं, तो दे।
कोई दिक्कत नहीं, बना रहे।
हाँ, कोई दिक्कत नहीं है, दे।
पकड़ लो दीदी।
गवाह रहता है कि हाँ, दे देली तो है।
20 है। उतना लो। तू भी गिनो, मैं भी गिन लेता हूँ। हम इस सबसे बहुत डरते हैं दीदी।
ਮੇਰੀਆਂ ਫੋਟੋ ਕੋਲ ਵਿੱਚ ਬਣਾਉਣੀ ਆ, ਮੇਰਾ ਕੋਈ ਰੋਲ ਨਹੀਂ ਹੈਗਾ ਇਹਨਾਂ ਚੀਜ਼ਾਂ 'ਚ।
ਤੁਹਾਡਾ ਥੋੜੀ ਆ।
ਮਰ ਪਰਾਂ, ਤੇਰੀ ਬਣਾਉਂਗੇ ਅਸੀਂ।
हाँ।
ਆ ਮੈਂ ਦੇਖ ਲਈ, ਮੋਬਾਈਲ ਤੋੜ ਦੇਂਗੇ ਜੋ ਤੇਰੀ ਬਣੇਗੀ ਤਾਂ।
20 ਨੋਟ ਨੇ ਉਹ।
12, 13,
ਆਪਾਂ ਕੋਈ ਰਿਸ਼ਤਾ ਲਾਵਾਂਗੇ ਵਧੀਆ।
15,
तेरा मोबाइल तोड़ दूंगी। हाँ, देख हाथ में।
18, 19, 20। 20,000 हो गया। बोले ना, नहीं?
20 ਨੋਟ ਹੋ ਗਏ।
हाँ, 20 नोट। अलग रख ले, अलग रख ले जाओ।
कोई नहीं, कोई नहीं।
ਗਿਣ ਲਓ, ਗਿਣ ਲਓ।
4, 5, 6, 7, 15, 16, 17, 18, 19, 20, 20,000। वो हटाओ, वो हटाइए, 20 होया ना, इधर ये वो वाला करिए, पैसा डालिए ना पैसा। बीबी को दो ना, बीबी को दो ना भाई। ये तो हमर वीडियो काहे बना रहे भाई? ये समझ में नहीं आ रहा है।
तो कथी ला घबराए रहली?
नहीं, हमें काहे घबराएबे?
बस फिर।
तीन, चार, पाँच, छः, सात। वो गिनो ना तुम अपना। आप गिनिए। 30,000।
ਵੀਡੀਓ ਤੇ ਤਾਂ ਬਣਾਉਂਦੇ ਨੇ, ਵੀ ਤੂੰ ਪੈਸੇ ਫੜਾ।
तीन, चार, पाँच, छः, सात, आठ,
ਕੈਮਰੇ ਵਾਲਾ ਲਿਆਉਣਾ ਸੀ, ਤੁਸੀਂ ਗਲਤੀ ਕਰ ਲਈ।
11, 13, 14,
ਚਲੀ ਜਾ ਇੱਥੋਂ।
ਚੱਲ।
ਆਜਾ ਸਾਲੀ।
40,000।
ਲਓ ਹੁਣ ਦੁਬਾਰਾ।
ਪੈਸਾ ਪਿੱਛੇ ਮੇਰੀ ਕੀ ਚੀਜ਼, ਪੈਸਾ ਇਹਦੇ ਪਿੱਛੇ ਬੱਚੇ ਦੀ ਜ਼ਿੰਦਗੀ ਖਰਾਬ।
ਕੁਛ ਵੀ ਨਹੀਂ, ਮੈਂ ਨਾ ਚੀਜ਼ਾਂ ਨੂੰ ਥੁੱਕਦੀ
ਮੇਰੇ ਤਾਂ ਹੱਥਾਂ ਦੀ ਮੈਲ ਆ, ਮੈਂ ਤੈਨੂੰ ਲਲਕਾਰਦੀ ਹਾਂ ਜੀ, ਮੇਰੇ ਲਈ ਤਾਂ ਕੁਛ ਨਹੀਂ ਹੈ।
ਗਰੀਬ ਬੰਦਾ ਜਿਹੜਾ
ਹਾਂ, ਮੇਰੇ ਲਈ ਤਾਂ ਕੁਛ ਵੀ ਨਹੀਂ ਹੈ।
50।
पर मेरे बच्चे की जिंदगी, 50 नहीं दीदी, 70 की बात हुआ था ना जशन से।
क्या बात 70?
जशन के साथ उसने बोला था 50 तो लड़की
50 से बात हुआ, 50, 70 नहीं, 50।
तोरा 50 देवे के बात है?
नहीं, 50 से बात हुआ।
50 से हुआ।
70 मांग रही है ना?
नहीं, 50 से हुआ।
एक मिनट सुनो।
तो बीचे वो है ना।
इसको देना, उसको कोई पैसा नहीं देना।
नहीं दूंगा, तेरा 50 दिए है ना, अभी रुको।
ये आपस में इन्हें भी दे देंगे फिर मैं।
छेड़खानी करेगा तो उसको भी दे देंगे जितना बनेगा।
नहीं, नहीं, नहीं।
कर दिए बंद।
उसको तो देना ही नहीं है।
ਜਸ਼ਨ ਵਾਲੇ ਪੈਸੇ ਆਪਣੀ ਕੁੜੀ ਨੂੰ ਦੇ ਦੇ।
ठीक है।
वो तो कर देंगे।
ਆ ਦੇ ਦੇ।
ਕੁੜੀ ਨੂੰ ਦੇ ਤੂੰ ਜਸ਼ਨ ਵਾਲੇ ਪੈਸੇ।
ਜਸ਼ਨ ਵਾਲੇ ਪੈਸੇ ਵੀ ਮੈਨੂੰ ਦੋ।
नहीं।
ਨਹੀਂ, ਆਪਣੀ ਕੁੜੀ ਨੂੰ ਦੇਗੀ।
ਇਹ ਗੱਲ ਮੈਂ ਉਹਨੂੰ ਕਹੂੰਗੀ, ਮੈਂ ਲਏ ਨਹੀਂ।
तो आप बोल दिए ना कि मैं ले लिया सारे पैसा।
दो ना, फिर बोलूंगी। सामने दो, वीडियो बन रहा है, सामने दो। उसका पैसा भी मेरे को दो।
बोलिए।
जैसे उसने मेरे कोई बात नहीं बेटा।
10,000 है जशन के, 10 है ना? 10 पकड़ा दे फिर।
आप ही को दे दूँ।
10 पकड़ा दे।
दूंगी, कोई चक्कर नहीं है, पर एक बार वीडियो के सामने उसको सबक सिखाना है।
घबराने बना दियो।
ਸਾਨੂੰ ਵੀ ਪਤਾ ਲੱਗੇ ਨਾ ਵੀ ਉਹ ਲੈਂਦੀ ਹੈ ਕਮਿਸ਼ਨ।
आप पे तो बात आएगी नहीं है।
ਕੀ ਕਹਿਣ ਦਾ ਮਤਲਬ ਆ ਵੀ ਉਹ ਰੁਪਈਏ ਲੈਣਾ ਚਾਹੁੰਦੀ ਸੀ ਮੇਰੀ ਕੁੜੀ ਦੇ, ਤਾਂ ਵੀਡੀਓ ਬਣਾਉਂਦੇ ਨੇ।
ਤੇਰੇ ਨਹੀਂ
ये तो मैं ऐसे उड़ा दूंगी, मैं तो कन्यादान ही कर जाऊंगी।
हाँ।
पर उसको सबक सिखाना।
ਆਪਣੀ ਕੁੜੀ ਨੂੰ ਬੈੱਡ ਬੁੱਡ ਲੈ ਕੇ ਦੇ ਦੂੰਗੀ ਇਹ।
मेरे पर पंगा छिड़ जाए तब?
आप पे तो कुछ भी नहीं आएगा।
हाँ, बस।
जब मैं उसकी माँ बैठी है ना, तो कुछ भी नहीं आएगा।
ਬਦਨਾਮੀ ਵਾਧੇ ਕਰਾਈ ਹੈ, ਮਿਲਿਆ ਕੁਛ ਨਹੀਂ।
हाँ, ਕੀ ਹੈ ਇਹ?
ਉਹੀ ਨਾ ਜਿਹੜੀ ਬੈਠੀ ਹੈ, ਜਿਹੜੀ ਰਿਸ਼ਤੇ ਕਰਾਂਦੀ ਆ, ਵਿਚੋਲੇ ਤਾਂ ਜੁੱਤੀਆਂ ਹੀ ਲੱਗਦੀਆਂ।
ਤੈਨੂੰ ਤਾਂ ਜਸ਼ਨ ਆ ਕੇ ਕਹੂਗੀ ਨਾ ਕੁਛ, ਸੁਣ ਮੇਰੀ ਗੱਲ, ਕਹਤਾ ਉਹਦਾ ਨਾਮ ਲੈ ਕੇ ਪੈਸੇ ਲੈ ਕੇ ਲੈ ਗਈ।
ਵੀਡੀਓ ਦਿਖਾ
ਤੂੰ ਜਾ ਕੇ ਉਹ ਤੋਂ ਮੰਗ, ਸਾਡੇ ਕੋਲ ਨਾ।
ਹਾਂ, ਉਹਨੂੰ ਕਹਿਣਾ।
ਇੱਥੇ ਆਊ, ਜੂਤ ਖਾਊਗੀ।
ਅਸੀਂ ਅੱਖਾਂ ਵਿੱਚ ਨਿਗਾਉਣੇ ਆ ਪੈਸੇ।
ਮੇਰੀ ਧੀ ਵੇਚੀ ਉਹਨੇ।
वो हटाइए।
ਧੀ ਦਾ ਸੌਦਾ।
ਅਸੀਂ ਅੱਖਾਂ ਨੂੰ ਵੀ ਕਿਸ ਕਰਦੇ ਆ, ਝੋਨੇ ਲਾਉਂਦੇ ਆ, ਕਣਕਾਂ ਵੱਢਦੇ ਆ, ਮਿਹਨਤ ਕਰਦੇ ਆ, ਮਿਹਨਤ ਕਰਦੇ ਆ ਅਸੀਂ।
ਉਹ ਰੁਪਈਆ ਨਹੀਂ ਮਾਹਣੀ ਉਹਨਾਂ ਨੇ ਮੰਗਿਆ ਵਿਚਾਰਿਆਂ ਨੇ ਇਸ ਕੰਮ ਐਵੇਂ ਕਹੀਏ।
ਅਸੀਂ ਮਿਹਨਤ ਕਰਕੇ ਆ ਜ਼ਿੰਦਗੀ 'ਚ ਸਾਡੇ ਆਹ ਪਹਿਲੀ ਵਾਰ ਕੰਮ ਹੋ ਰਿਹਾ ਇਹ।
कोई बात नहीं, कोई बात नहीं।
70 ਸਾਲ ਦੀ ਮੇਰੀ ਉਮਰ ਹੋ ਚੱਲੀ।
ਇਹ ਤਾਂ 50 ਹੀ ਹੈ ਨਾ ਪੁੱਤ, ਉਹਦੇ 2 ਲੱਖ ਮੈਂ ਹੋਰ ਮੂਹਰੇ ਰੱਖਣਾ ਹੈ ਵੀ ਤੇਰੀ ਧੀ ਦਾ ਮੁੱਲ ਦੇ ਮੈਨੂੰ।
ਹਾਂ।
ਤੂੰ ਮੇਰੇ ਤੇ ਲੱਖ ਪਾਇਆ ਨਾ।
ਸਹੀ ਗੱਲ ਹੈ।
ਉਹਨੂੰ ਕਹਿਣਾ ਮੈਂ ਤੈਨੂੰ ਦੋ ਦਿੰਨੀ ਆ, ਬੋਲ ਮੈਂ ਚਾਹੇ ਬਿਲਕੁਲ
ਨਾਲੇ ਗਰੀਬਣੀ ਆ ਵਿਚਾਰੀ, ਜਮਾ ਹੀ ਦੇ ਘਰ ਵਾਲਾ ਉਹ ਕਰਤਾ। ਕੀ?
ਲੈ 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 ਲੈ।
ਦੇ ਦੇ ਮੇਰੇ ਵੱਡੇ ਦੇ।
नहीं, आप पकड़िए।
ਹਟ।
ਦੇ ਦੇ, ਇਹਨੂੰ ਦੇ ਦੇ।
नहीं, उसको अलग दे रहे हैं।
ਮੇਰੇ ਤਾਂ ਰਿਸ਼ਤੇ ਰੋਜ਼ ਲੱਗਦੇ ਨੇ।
ਨਹੀਂ।
ਮੈਂ ਨਹੀਂ ਲੈਣੇ।
ਸਾਡੇ 'ਚ ਗੱਲ ਨਹੀਂ ਹੋਇਆ।
ਜੀ ਆਉਣ ਜਾਣ ਲੱਗ ਗਈ। ਫਿਰ ਮੁੰਡੇ ਨੂੰ ਸਹਿਮਤ ਕਰਕੇ ਜੀ ਆਪ ਵੀ ਘਰੇ ਆ ਗਈ। ਚਲੋ ਵੀਰ ਜੀ, ਆਪ ਘਰੇ ਆਈ, ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ। ਮੇਰੇ ਤੋਂ ਅਲੱਗ ਰਹਿੰਦੇ ਸੀ, ਰਹਿੰਦੇ ਮੇਰੇ ਘਰ 'ਚ ਨੇ, ਮੈਂ ਅਲੱਗ ਦਿੱਤਾ ਹੋਇਆ ਸੀ ਕਮਰਾ। ਹਾਂਜੀ, ਚਲੋ ਠੀਕ ਠਾਕ ਰਹੀ ਮਹੀਨਾ ਕੁ। ਮੈਂ ਕਿਹਾ ਭਾਈ ਤੂੰ ਕੁੜੀ ਨੂੰ ਆਪਦੇ ਕੋਲੇ ਲੈ ਲੈ, ਆਪਦੇ ਬੱਚਿਆਂ ਨੂੰ। ਮੇਰੇ 'ਚ ਹੁਣ ਜਾਨ ਨਹੀਂ ਰਹੀ, ਮੇਰੇ ਵੱਡੇ ਬੇਟੇ ਦੀ ਡੈਥ ਹੋ ਗਈ ਸੀ ਜੀ। ਮੇਰੇ 'ਚ ਹਿੰਮਤ ਹੀ ਨਹੀਂ ਰਹੀ ਵੀ ਮੈਂ ਬੱਚੇ ਕੀ, ਮੈਂ ਉਹਦੇ ਵੀ ਮਸ਼ੀਨਾਂ ਤੇ।
ਤੁਹਾਡਾ ਬੇਟਾ ਮਸ਼ੀਨ?
ਮੇਰਾ ਬੇਟਾ ਜੀ, ਹਾਂ।
ਕੁੜੀਆਂ ਨੂੰ ਕਹਿ ਦਿੰਦੀਆਂ, ਕੀ ਲੱਗਦੀਆਂ ਨੇ ਕੁੜੀਆਂ ਦਾ, ਕੀ ਲੱਗਦਾ ਇਹ, ਮੇਰਾ ਕੀ ਲੱਗਦਾ ਇਹ? ਮੈਂ ਕਿਹਾ ਪੁੱਤ ਦੋ ਰੋਟੀਆਂ ਨੇ, ਕੋਈ ਨਹੀਂ, ਜਾਂ ਤੂੰ ਆਣਾ ਮੇਰੇ ਕੋਲ ਖਾ। ਮੇਰਾ ਨਾਮ ਚਰਨਜੀਤ ਕੌਰ ਹੈ ਜੀ। ਵਿਆਹ ਨਹੀਂ ਜੀ ਕੀਤਾ, ਆਧਾਰ ਕਾਰਡ ਬਣਾਇਆ ਜੀ ਇਹਨਾਂ ਨੇ ਜਾਅਲੀ 2006 ਦਾ। ਮੈਂ 3 ਮਹੀਨੇ ਦੀ ਪਾਲੀ ਹੈ ਪੋਤੀ, ਮੈਨੂੰ ਪਤਾ ਜੀ ਆਪਣੇ ਬੱਚੇ ਦਾ। ਇਹਨਾਂ ਨੇ ਜੀ 2006 ਦਾ ਕਰਾ ਕੇ ਆਧਾਰ ਕਾਰਡ, ਇਹਨਾਂ ਨੇ ਗਾਹਾਂ ਵਾਲੇ ਨੂੰ ਉਮਰ ਵੱਧ ਬਣਾ ਕੇ, ਕੁੜੀ 35-37 ਸਾਲ ਦਾ ਮੁੰਡਾ, ਜਿਹਦੇ ਨਾਲ ਇਹਨਾਂ ਨੇ ਕੁੜੀ ਦੇ ਆਨੰਦ ਨਹੀਂ ਹੋਏ ਕਿਤੇ ਵੀ, ਇੱਧਰ ਕਿਤੇ ਮੰਦਰ ਮੁੰਦਰ 'ਚ, ਉੱਥੇ ਰਾਜਸਥਾਨ ਵੱਲ ਵੇਚੀ ਗਈ ਹੈ ਕੁੜੀ। ਪੈਸੇ ਗਿਣਦੇ ਨੇ ਤਾਂ ਸਬੂਤ ਆਇਆ ਜੀ ਮੇਰੇ ਕੋਲ, ਮੈਨੂੰ ਕੀ ਪਤਾ ਲੱਗਣਾ ਸੀ, ਮੈਨੂੰ ਕੁਛ ਨਹੀਂ ਪਤਾ ਲੱਗਣਾ ਸੀ।
ਕਿੰਨੇ ਦੀ ਵੇਚੀ ਹੈ ਜੀ, ਤੁਹਾਨੂੰ ਪਤਾ?
ਇਹ ਹਾਂ ਜੀ, ਕਹਿੰਦੇ ਨੇ ਵੀ ਉਹ ਤਾਂ ਜਾਣੀ ਜੀ ਗਾਹਾਂ ਤੋਂ ਜਿੰਨਾ ਕੁ ਸਾਨੂੰ ਪਤਾ ਲੱਗਿਆ ਵੀ 3 ਲੱਖ ਦਾ ਵਪਾਰ ਹੋਇਆ ਕੁੜੀ ਦਾ, ਵਿਚੋਲਾ ਲੈ ਲੈਂਦਾ ਵਿਚੋਲਗਿਰੀ ਮੈਡਮ। ਮੇਰੀ ਪੋਤੀ ਵੇਚੀ ਗਈ ਹੈ ਸਰ। 16ਵਾਂ ਸਾਲ ਲੱਗਿਆ ਜੀ ਹਲੇ।
ਕਿੱਦਾਂ ਜੀ, ਕੀ?
ਇਹ ਤਾਂ ਜੀ ਬਹੁਤ ਤਕੜਾ ਗਰੋਹ ਹੈ ਜੀ। ਅਸਲ ਤਾਂ ਇਹੀ ਤੇ ਬਹੂ ਤਾਂ ਜਾਣਦੀ ਵੀ ਨਹੀਂ ਤੇ ਉਹਨਾਂ ਨੂੰ, ਕੁੜੀ ਦੀ ਮਾਂ ਨਹੀਂ ਜਾਣਦੀ ਜੀ, ਕੁੜੀ ਦੀ ਨਾਨੀ ਨਹੀਂ ਜਾਣਦੀ ਜੀ। ਇਹ ਲੈ ਕੇ ਗਏ ਨੇ ਜੀ ਜਸਵਿੰਦਰ ਕੌਰ, ਕੁਲਵਿੰਦਰ ਸਿੰਘ, ਇਹ ਲੈ ਕੇ ਗਏ ਨੇ ਜੀ ਉਹਨਾਂ ਨੂੰ। ਇਹਨਾਂ ਨੂੰ ਉਹ ਵਿਚੋਲਿਆਂ ਦੇ ਘਰ ਦਾ ਪਤਾ ਸੀ। ਦੇਖੋ, ਇਹਨਾਂ ਚੋਂ ਨਿਕਲੂ ਸਾਰਾ ਕੁਛ। ਵਹੁਟੀ ਦਾ ਮੋਬਾਈਲ ਵੀ ਸਾਰੇ ਇਹਨਾਂ ਕੋਲ ਹੈ। ਕੁੜੀ ਤੋਂ ਮੋਬਾਈਲ ਖੋਹ ਲਿਆ, ਬਹੂ ਨੂੰ ਛੱਡ ਕੇ ਵੀ ਥਾਣੇ 'ਚ ਇਹ ਆਈ ਹੈ ਜੀ।
ਪੋਤੀ ਤੁਹਾਡੇ ਨਾਲ ਰਹਿੰਦੀ ਸੀ ਜਾਂ?
ਨਹੀਂ ਜੀ, ਹੁਣ ਪੋਤੀ ਪਹਿਲਾਂ ਬੱਚੀ ਮੇਰੇ ਕੋਲ ਸੀ, ਜਦੋਂ ਇਹਦੀ ਮਾਂ ਪਟਿਆਲੇ ਤੋਂ ਆ ਗਈ ਤੀ, ਮੈਂ ਹੱਥ ਬੰਨ੍ਹ ਤੇ ਆਪਦੇ ਬੱਚਿਆਂ ਨੂੰ, ਆਪਦੇ ਆਪਦਿਆਂ ਨੂੰ ਪਾਲੋ, ਮੇਰੇ 'ਚ ਹਿੰਮਤ ਨਹੀਂ। ਮੇਰੇ ਬੜੇ ਬੇਟੇ ਦੀ ਡੈਥ ਹੋ ਗਈ।
ਤੁਹਾਡੇ ਬੇਟੇ ਨਾਲ ਨਹੀਂ ਸੀ ਰਹਿੰਦੀ?
ਨਾ, ਬੇਟੇ ਨਾਲ, ਬੇਟੇ ਨੂੰ ਤਲਾਕ ਦੇ ਕੇ ਵਗ ਗਈ ਸੀ, ਪੰਚਾਇਤੀ ਤਲਾਕ ਹੋਇਆ ਵਾ। ਦੋ ਟੈਂਪੂ ਸਮਾਨ ਦੇ ਸਭ ਲੈ ਗਈ, ਮੁੰਡੇ ਦਾ ਵੀ ਸਮਾਨ ਲੈ ਗਈ ਸੀ ਚੱਕ ਕੇ। ਅਸੀਂ ਨੇ ਫੇਰ ਵੀ ਹੱਥ ਬੰਨ੍ਹੇ ਵੀ ਚੱਲ ਕੋਈ ਨਹੀਂ, ਜਾਂਦੀ ਆ ਜਾਣ ਦੇ। ਸਾਡੀ ਬੇਨਤੀ ਹੈ ਸਰਕਾਰ ਲਵੇ, ਸਾਡੀ ਇਹ ਬੇਨਤੀ ਹੈ ਵੀ ਸਾਨੂੰ ਇਨਸਾਫ ਦੇਣ। ਮੇਰੀ ਪੋਤੀ ਵੇਚੀ ਕਿਉਂ ਇਹਨਾਂ ਨੇ, ਵਿਆਹ ਕੇ ਤੋਰ ਦਿੰਦੇ।
ਕੁੜੀ ਕਿੱਥੇ ਭੇਜੀ ਸੀ ਇਹਨਾਂ ਨੇ ਹੁਣ?
ਇਹਨਾਂ ਜੀ ਰਾਜਸਥਾਨ।
ਰਾਜਸਥਾਨ।
ਰਾਜਸਥਾਨ ਵੇਚੀ ਹੈ ਜੀ, ਲਵੇ ਨਾਲੇ ਪੰਜਾਬ ਚ।
ਉੱਥੇ ਇਹਨਾਂ ਦਾ ਲਿੰਕ ਕਿਵੇਂ ਹੋਇਆ ਜੀ?
ਇਹਨਾਂ ਦੇ ਜੀ ਜਸਵਿੰਦਰ ਕੌਰ ਗਾਂ ਵਾਲੀਆਂ ਜਨਾਨੀਆਂ ਨੂੰ ਮਿਲੀ ਹੋਈ ਸੀ, ਜਿਹੜੀਆਂ ਖੰਨੇ ਦੀਆਂ ਨੇ, ਭਾਦਲੇ ਦੀਆਂ। ਜਸਵਿੰਦਰ ਕੌਰ ਉਹਨਾਂ ਨੂੰ ਮਿਲੀ ਹੋਈ ਤੀ ਜੀ। ਉਹ ਗਾਹਾਂ ਦੀ ਗਾਹਾਂ ਇਹਨਾਂ ਦੀ ਐਂ ਜਾਣ ਪਛਾਣ ਤੀ। ਮੈਂ ਮੰਨਦੀ ਹਾਂ, ਵਹੁਟੀ ਦਾ ਇਹ ਕਸੂਰ ਗਿਣਿਆ ਵੀ ਤੂੰ ਪੈਸੇ ਗਿਣ ਰਹੀ ਹੈ, ਜਸਵਿੰਦਰ ਕੌਰ ਦਾ ਵਿੱਚ ਨਾਂ ਲੈ ਰਹੀ ਆ। ਕਹਿੰਦੀ ਜਸਨ ਕੌਰ ਦੇ ਪੈਸੇ ਮੈਨੂੰ ਦਿਓ, ਉਹਨਾਂ ਨੂੰ ਕਹਿ ਰਹੀ ਆ, ਉਹਦੇ ਵਿਚੋਲਗਿਰੀ ਮੈਂ ਦੇਊਂਗੀ, ਮੈਨੂੰ ਫੜਾ ਦਿਓ। ਆਪ ਗਿਣ ਰਹੀ ਹੈ ਜੀ ਪੈਸੇ। ਮੈਂ ਮੰਗ ਕਰਦੀ ਹਾਂ ਜੀ, ਜਿਹੜੇ ਅਸਲ ਗੁਨਾਹਗਾਰ ਨੇ ਉਹ ਫੜੇ ਜਾਣ। ਉਹਨਾਂ ਨੂੰ ਪੁੱਛਿਆ ਚਾਹੀਦਾ ਬੁਲਾ ਕੇ, ਉਹਨਾਂ ਨੂੰ ਪੁੱਛੋ ਵੀ ਤੁਸੀਂ ਗਾਹਾਂ ਦੀ ਗਾਹਾਂ ਤੁਹਾਡੇ ਕਿਵੇਂ ਲਿੰਕ, ਬਹੂ ਨਹੀਂ ਜਾਣਦੀ ਜੀ। ਬੇਸ਼ੱਕ ਉਹ ਸਜ਼ਾ ਕੱਟੂਗੀ, ਆਪਣੇ ਗੁਨਾਹ ਭੁਗਤੂਗੀ ਵੀ, ਪਰ ਜਾਣਦੀ ਇਹ ਤੀ, ਇਹ ਜਸਨ ਦੇ ਇਹ ਕੰਮਾਂ 'ਚ ਲਿੰਕ ਨੇ। ਮੈਂ ਮੂੰਹ ਤੇ ਕਹਿੰਦੀ ਹਾਂ ਜੀ, ਮੈਂ ਡਰਦੀ ਨਹੀਂ, ਮੈਂ ਗਰੀਬ ਬੇਸ਼ੱਕ ਦੀ ਹਾਂ।
ਤੇ ਲੜਕੇ ਵਾਲੇ ਦੇ ਖਿਲਾਫ ਵੀ ਉਹਨਾਂ ਨੇ ਮਾਮਲਾ ਦਰਜ ਕੀਤਾ? ਲੜਕੇ ਵਾਲੇ ਦੇ ਖਿਲਾਫ ਹੋਇਆ?
ਜੀ, ਇਹ ਪਾਸੋਂ ਪੁਲਿਸ ਥਾਣੇ ਦਾ ਮੈਟਰ ਹੈਗਾ ਹੈ ਤੇ ਇਹ 'ਚ ਇੱਕ 15 ਸਾਲ ਦੀ ਲੜਕੀ ਆ, ਜਿਹਨੂੰ ਕਿ ਉਹਦੀ ਮਾਂ ਨੇ ਵੀ ਵੇਚਿਆ ਸੀ ਤੇ ਵੇਚਣ ਤੋਂ ਬਾਅਦ ਉਹਨੂੰ ਰਾਜਸਥਾਨ ਭੇਜ ਦਿੱਤਾ ਗਿਆ ਸੀ ਤੇ ਉੱਥੇ ਜਾ ਕੇ ਉਹਦੀ ਮੈਰਿਜ ਜਿਹੜੀ ਰਾਜਸਥਾਨ ਦੇ ਇੱਕ ਲੜਕੇ ਦੇ ਨਾਲ ਕਰਾਈ ਗਈ ਸੀ। ਇਹਦੇ ਵਿੱਚ ਜਿਹੜੀ FIR ਦਰਜ ਹੋਈ ਆ, ਲੜਕੀ ਦੀ ਜਿਹੜੀ ਦਾਦੀ ਆ, ਉਹਦੇ ਬਿਆਨਾਂ ਤੇ FIR ਦਰਜ ਹੋਈ ਆ। ਇਹਦੇ ਵਿੱਚ ਟੋਟਲ ਚਾਰ ਜਾਣੇ ਹੈਗੇ ਆ ਜਿਹਨਾਂ ਤੇ FIR ਦਰਜ ਹੋਈ ਆ। ਦੋ ਤਾਂ ਲੜਕੀ ਆ ਜਿਹੜੀ ਉਹਦੇ ਪਿੰਡ ਦੇ ਹੀ ਆ, ਇੱਕ ਉਹਦੀ ਮਦਰ ਆ ਤੇ ਇੱਕ ਉਹਦੀ ਨਾਨੀ। ਹਾਂਜੀ, ਇਹ ਇੱਕ ਦਾਦੀ ਨੇ ਹੀ ਵੀਡੀਓ ਜਿਹੜੀ ਆ ਮੇਰੇ ਵੀ ਪੇਸ਼ ਕੀਤੀ ਸੀ, ਫਿਰ ਮੈਂ ਉਹਨਾਂ ਨੂੰ ਥਾਣੇ ਭੇਜਿਆ ਸੀ ਤੇ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਕਿ ਉਹਦੀ ਮਾਂ ਤੇ ਜਿਹੜੇ ਰਾਜਸਥਾਨ ਤੋਂ ਦੋ ਜਾਣੀਆਂ ਲੇਡੀਜ਼ ਆਈਆਂ ਸੀ, ਉਹ ਪੈਸੇ ਦਾ ਲੈਣ ਦੇਣ ਕਰਦੀਆਂ ਤੇ ਪੈਸੇ ਗਿਣਦੇ ਸੀ।
ਉਹਦੀ ਲੜਕੀ ਨੂੰ ਬਰਾਮਦ ਕਰ ਲਈ?
ਹਾਂਜੀ, ਅਸੀਂ ਰਾਜਸਥਾਨ ਇੱਕ ਟੀਮ ਭੇਜੀ ਸੀ ਥਾਣੇ ਤੋਂ ਤੇ ਲੜਕੀ ਨੂੰ ਅਸੀਂ ਉੱਥੋਂ ਰਿਕਵਰ ਕਰਕੇ ਵਾਪਸ ਲੈ ਆਂਦਾ ਤੇ 164 ਦੇ ਬਿਆਨ ਜੱਜ ਸਾਹਿਬ ਦੇ ਸਾਹਮਣੇ ਕਰਾਉਣ ਤੋਂ ਬਾਅਦ ਜੱਜ ਸਾਹਿਬ ਨੇ ਆਰਡਰ ਕੀਤਾ ਸੀ ਵੀ ਉਹਨੂੰ ਲੜਕੀ ਨੂੰ ਉਹਦੇ ਨਾਨਕੇ ਭੇਜ ਦਿੱਤਾ ਗਿਆ।
ਤੇ ਮਾਮਲਾ ਕਿਵੇਂ ਸਾਹਮਣੇ ਆਇਆ ਜੀ ਇਹ ਜਿਹੜਾ ਦਰਖਾਸਤ ਆਈ ਸੀ?
ਇਹਦੇ ਵਿੱਚ ਦਰਖਾਸਤ ਪਹਿਲਾਂ ਆਈ ਸੀ, ਫਿਰ ਉਸ ਤੋਂ ਬਾਅਦ ਦਾਦੀ ਨਾਲ ਆਈ ਸੀ ਤੇ ਦਾਦੀ ਦੇ ਬਿਆਨਾਂ ਦੇ ਉੱਪਰ ਹੀ ਪਰਚਾ ਦਰਜ ਹੋਇਆ ਤੇ ਉਹਨਾਂ ਦੇ ਆ ਕੇ ਫਿਰ ਜਦੋਂ ਮੈਨੂੰ ਉਹਨਾਂ ਨੇ ਦੱਸਿਆ ਵੀ ਉਹਦੀ ਮਦਰ ਹੀ ਵਿੱਚ ਹੈਗੇ ਇਨਵੋਲਵ ਹੈਗੀ, ਤਾਂ ਸਾਡੇ ਬੱਚੇ ਨੂੰ ਜਿਹੜਾ ਬਚਾ ਲਓ, ਤੇ ਅਸੀਂ ਫਿਰ ਇੱਕ ਟੀਮ ਜਿਹੜੀ ਸੀ ਰਾਜਸਥਾਨ ਦੇ।
ਤੇ 15 ਸਾਲ ਦੀ ਜਿਹੜੀ ਬੱਚੀ ਹੈ, ਇਹ ਦਾਦੀ
ਐਕਚੁਅਲੀ ਇਹਦੀ ਜਿਹੜੀ ਲੜਕੀ ਦੀ ਮਦਰ ਆ, ਉਹ ਪਹਿਲਾਂ ਆਪਣੇ ਹਸਬੈਂਡ ਤੋਂ ਉਹਨਾਂ ਦੀ ਕੁਛ ਅਣਬਣ ਚੱਲਦੀ ਤੇ ਕਾਫੀ ਸਾਲਾਂ ਤੋਂ ਅਲੱਗ ਰਹਿ ਰਹੇ ਸੀ ਤੇ ਪਰ ਲੜਕੀ ਜਿਹੜੀ ਦਾਦੀ ਦੇ ਕੋਲ ਹੀ ਰਹਿੰਦੀ ਸੀ, ਛੋਟੇ ਹੁੰਦੇ ਤੋਂ ਦਾਦੀ ਨੇ ਹੀ ਪਾਲਿਆ ਸੀ। ਉਸ ਉਪਰੰਤ ਫਿਰ ਕੁਛ ਸਾਲ ਬਾਅਦ, ਮਤਲਬ 2023 ਦੇ ਵਿੱਚ ਲੜਕੀ ਦੀ ਮਦਰ ਜਿਹੜੀ ਆ ਵਾਪਸ ਆਪਣੇ ਸਹੁਰੇ ਆ ਗਈ ਸੀ। ਉਸ ਤੋਂ ਬਾਅਦ ਇਹ ਪਲੈਨਿੰਗ ਉਹਨੇ ਕੀਤੀ ਤਾਂ ਆਪਣੀ ਬੱਚੀ ਜਿਹੜੀ ਆ, ਛੋਟੀ ਕੁੜੀ ਜਿਹੜੀ ਆ, ਉਹਨੇ ਰਾਜਸਥਾਨ 'ਚ ਵੇਚ।
ਜਿਹੜੀ ਦਾਦੀ ਨੇ ਵੀਡੀਓ ਪੋਸਟ ਕੀਤੀ ਹੈ, ਉਸ ਵੀਡੀਓ ਦੇ ਵਿੱਚ
ਉਸ ਵੀਡੀਓ ਦੇ ਵਿੱਚ ਇਹ ਤਿੰਨ ਲੇਡੀਜ਼ ਦਿਖਾਈਆਂ ਦੇ ਰਹੀਆਂ ਆ। ਇੱਕ ਕੁੜੀ ਦੀ ਜਿਹੜੀ ਬੱਚੀ ਆ, ਉਹਦੀ ਮਦਰ ਆ ਤੇ ਬਾਕੀ ਜਿਹੜੀ ਇੱਕ ਜਿਹੜੀ ਰਾਜਸਥਾਨ ਤੋਂ ਲੇਡੀ ਆ ਕੋਈ। ਤੇ ਇਹ ਜਿਹੜੀ ਵੀਡੀਓ ਇਹਨਾਂ ਨੇ ਜਿਹੜੀ ਮੀਟਿੰਗ ਕੀਤੀ ਇਹਨਾਂ ਨੇ, ਉਹ ਖੰਨੇ ਦੇ ਵਿੱਚ ਕੋਈ ਜਗ੍ਹਾ ਤੇ ਪਿੰਡ ਦੇ ਵਿੱਚ ਬੈਠ ਕੇ ਉੱਥੇ ਇਹਨਾਂ ਨੇ ਡਿਸਾਈਡ ਕੀਤਾ ਲੈਣ ਦੇਣ ਦਾ।
ਉਸ ਤੋਂ ਵੇਚ ਦਿੱਤੀ ਲੜਕੀ ਆਪਣੀ ਮਾਤਾ ਨੂੰ?
ਉਹੀ ਤਾਂ ਕਹਿ ਰਿਹਾ ਜੀ, ਉੱਥੇ ਉਹਨੇ ਵੇਚੀ ਆ ਤੇ ਅਸੀਂ ਰਿਕਵਰ ਕਰਕੇ ਲੈ ਆਂਦੇ।
ਕਾਫੀ ਮਿਹਨਤ ਕਰਨੀ ਪਈ ਪੁਲਿਸ ਨੂੰ ਇਸ ਕੇਸ ਵਿੱਚ ਕਿ ਰਾਜਸਥਾਨ ਦਾ ਕੇਸ।
ਹਾਂਜੀ, ਇੱਦਾਂ ਦੇ ਕੇਸ ਦੇ ਵਿੱਚ ਤੁਹਾਨੂੰ ਪਤਾ ਹੀ ਆ, ਨਾ ਹੀ ਉਹ ਆਪਣਾ ਕੁਛ ਪਤਾ ਠਿਕਾਣਾ ਦੱਸਦੇ ਵੀ ਕਿਹਨੂੰ ਵੇਚੀ ਆ, ਕਿੱਥੇ ਵੇਚੀ ਆ, ਬੱਚਾ ਕਿੱਥੇ ਗਿਆ ਆ। ਪਰ ਥੋੜ੍ਹੀ ਸਖਤੀ ਕਰਨ ਦੇ ਬਾਅਦ ਸਾਨੂੰ ਉਹਦੀ ਮਦਰ ਨੇ ਦੱਸ ਦਿੱਤਾ ਵੀ ਅਸੀਂ ਫਲਾਣੀ ਜਗ੍ਹਾ 'ਤੇ ਰਾਜਸਥਾਨ 'ਚ ਕੋਈ ਪਿੰਡ ਆ, ਇੱਥੋਂ 500 ਕੁਛ ਕਿਲੋਮੀਟਰ 'ਤੇ, ਅਤੇ ਅਸੀਂ ਉੱਥੇ ਬੱਚੇ ਨੂੰ ਰਿਕਵਰ ਕਰਕੇ ਲੈ ਕੇ ਆਂਦਾ।
ਕਿਹੜੇ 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 ਵਿਅਕਤੀਆਂ ਨੂੰ ਅਰੈਸਟ ਕੀਤਾ ਜੀ?
ਇਹਦੇ ਵਿੱਚ ਅਸੀਂ ਲੜਕੀ ਦੀ ਮਦਰ ਤੇ ਲੜਕੀ ਦੀ ਨਾਨੀ, ਜਿਹੜੀ ਵੀਡੀਓ 'ਚ ਦੋਨੋਂ ਦਿਖਾਈ ਦੇ ਰਹੀ ਸੀ, ਇਹਨਾਂ ਦੋਨਾਂ ਨੂੰ ਅਸੀਂ ਮਤਲਬ ਰਾਉਂਡ ਅਪ ਕਰਕੇ ਤੇ ਇਹਨਾਂ ਨੂੰ ਅਰੈਸਟ ਪਾ ਲਈ ਆ।
ਜਿਹੜੀ ਧਾਰਾ ਦੇ ਤਹਿਤ ਹੋਇਆ?
ਇਹ ਜੀ ਹੋਇਆ ਜੀ BNS ਜਿਹੜੀ ਹੈਗੀ ਆ 143 ਕਲੌਜ਼ 1 ਤੇ BNS 61 clause 2, BNS 9 ਤੇ ਹੈਗਾ ਜੀ ਚਾਈਲਡ ਮੈਰਿਜ ਐਕਟ 11 ਲੱਗਾ ਹੋਇਆ ਇਹਦੇ ਵਿੱਚ।